ਹਾਂਜੀ ਦੋਸਤੋ, ਬਹੁਤ ਹੀ ਪਿਆਰੀ ਵੀਡੀਓ ਆਈ ਆ ਸਾਹਮਣੇ। ਇੱਕ ਮਾਂ ਦੋ ਸਾਲ ਦੋ ਮਹੀਨੇ ਦੇ ਬੱਚੇ ਨੂੰ ਕੈਨੇਡਾ ਛੱਡ ਕੇ ਚਲੀ ਗਈ ਸੀ ਛੋਟੇ ਜਿਹੇ ਨੂੰ, ਤੇ ਜਦੋਂ ਪੂਰੇ ਇੱਕ ਸਾਲ ਬਾਅਦ ਆਈ ਤਾਂ ਬੱਚੇ ਨੇ ਪਹਿਚਾਣਿਆ ਨਹੀਂ ਮਾਂ ਨੂੰ। ਮਾਂ ਦੀਆਂ ਭੁੱਬਾਂ ਨਿਕਲ ਗਈਆਂ। ਰੋ ਰੋ ਮਾਂ ਨੇ ਆਪਣੇ ਪੁੱਤ ਨੂੰ ਆਪਣੇ ਗਲ ਨਾਲ ਲਾਇਆ। ਦੇਖੋ ਵੀਡੀਓ, ਕਿਵੇਂ ਪੁੱਤ ਆਪਣੀ ਮਾਂ ਨੂੰ ਪਹਿਚਾਣਦਾ ਹੋਇਆ, ਪਰ ਪੁੱਤ ਪਹਿਚਾਣਦਾ ਨਹੀਂ, ਕਿਉਂਕਿ ਇੱਕ ਸਾਲ ਦਾ ਗੈਪ ਬਹੁਤ ਜ਼ਿਆਦਾ ਹੁੰਦਾ ਤੇ ਦੋ ਮਹੀਨੇ ਦਾ ਬੱਚਾ ਵੀ ਬਹੁਤ ਛੋਟਾ ਹੁੰਦਾ। ਪਰ ਮਾਂ ਦਾ ਪਿਆਰ ਦੇਖੋ, ਕਿਵੇਂ ਮਾਂ ਰੋ ਰੋ ਆਪਣੇ ਪੁੱਤ ਨੂੰ ਗਲ ਨਾਲ ਲਾਉਂਦੀ ਆ, ਉਹਨਾਂ ਮਿੱਠੀਆਂ ਕਰਦੀ ਆ। ਇਹ ਮਾਂ ਦੇ ਪੁੱਤ ਦਾ ਹੀ ਪਿਆਰ ਆ। ਇਹ ਮਾਵਾਂ, ਇਹ ਖੁਸ਼ੀਆਂ ਕਿਤੇ ਬਾਜ਼ਾਰੋਂ ਨਹੀਂ ਮਿਲਦੀਆਂ, ਇਹ ਬਹੁਤ ਮਹਿੰਗੀਆਂ ਮਿਲਦੀਆਂ। ਸੋ ਸਾਰੇ ਹੀ ਜ਼ਰੂਰ ਆ ਵੀਡੀਓ ਦੇਖੋ, ਕਿਵੇਂ ਇਸ ਪੁੱਤ ਦਾ ਆਪਣੀ ਮਾਂ ਨਾਲ ਪਿਆਰ ਬਣਦਾ ਹੌਲੀ ਹੌਲੀ, ਕਿਵੇਂ ਮਾਂ ਆਪਣੇ ਪੁੱਤ ਨੂੰ ਦੱਸਦੀ ਆ ਕਿ ਮੈਂ ਇੰਨੇ ਚਿਰ ਬਾਅਦ ਆਈ ਆ, ਤੇਰੀ ਮਾਂ ਲੱਗਦੀ ਆ, ਤੇ ਮਾਂ ਹੁਣ ਆਪਣੇ ਪੁੱਤ ਨੂੰ ਕਿਵੇਂ ਬੁਲਾਊਗੀ, ਤੇ ਉਹ ਦੇਖਦੇ ਆ ਵੀਡੀਓ ਦੇ ਵਿੱਚ। ਜ਼ਰੂਰ ਸਾਰੇ ਜਾਣੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਤਿ ਸ੍ਰੀ ਅਕਾਲ।